ਟ੍ਰੇਡ ਯੂਨੀਅਨਾਂ ਦੇ ਸੱਦੇ ਤੇ ਅੱਜ ਇੱਕ ਰੋਜ਼ਾ ਦੇਸ਼ ਵਿਆਪੀ ਹੜਤਾਲ ਦਾ ਅਸਰ FAZILKA ਦੇ P S P C L ਦਫ਼ਤਰ ਵਿੱਚ ਵੇਖਣ ਨੂੰ ਮਿਲਿਆ, ਜਿੱਥੇ P S P C L ਦੇ ਵਿੱਚ ਕੰਮ ਕਰਦੇ ਕਾਮਿਆਂ ਵੱਲੋਂ ਹੜਤਾਲ ਕੀਤੀ ਗਈ ਅਤੇ ਸਰਕਾਰ ਤੋਂ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਾਉਣ ਦੀ ਮੰਗ ਕੀਤੀ ਅਤੇ ਕਿਹਾ ਜੇਕਰ ਇਹ ਮੰਗਾਂ ਨਾ ਮੰਨੀਆਂ ਤਾਂ ਸੰਘਰਸ਼ ਨੂੰ ਤਿੱਖਾ ਕਰਕੇ ਸਰਕਾਰ ਵੱਲ ਸੇਧ ਦਿੱਤਾ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਮੇਰਾ ਨਾਮ ਸੋਨਮ ਮਿਗਲਾਨੀ ਹੈ, ਐਮਐਸਯੂ ਪ੍ਰਧਾਨ FAZILKA। ਅੱਜ ਦੀ ਜਿਹੜੀ ਹੜਤਾਲ ਕੀਤੀ ਗਈ, ਨੌਂ ਜੁਲਾਈ ਦੀ ਦੇਸ਼ ਵਿਆਪੀ ਹੜਤਾਲ ਹੈ, ਜਿਹਦੇ 'ਚ ਮੁੱਖ ਮੰਗਾਂ ਇਹ ਹੈ ਵੀ ਨਿੱਜੀਕਰਨ ਨੂੰ ਬੰਦ ਕੀਤਾ ਜਾਵੇ ਤੇ ਜਿਹੜੇ ਸਾਡੇ ਬਣਦੇ ਹੱਕ ਹੈ, ਜਿਵੇਂ ਕਿ ਪੁਰਾਣੀ ਪੈਨਸ਼ਨ ਸਕੀਮ ਹੈ, ਉਹ ਲਾਗੂ ਕੀਤੀ ਜਾਵੇ। ਇਹਨਾਂ ਨੇ ਮੁਲਾਜ਼ਮਾਂ ਵਾਸਤੇ ਐਨਪੀਐਸ ਤੇ ਓਪੀਐਸ ਲਾਗੂ ਕੀਤੀ ਗਈ ਹੈ। ਜੇ ਓਪੀਐਸ ਤੇ ਐਨਪੀਐਸ ਇੰਨੀ ਚੰਗੀ ਸੀ ਤੇ ਰਾਜਨੀਤਿਕ ਲੋਕਾਂ ਤੇ ਕਿਉਂ ਨਹੀਂ ਲਾਗੂ ਕੀਤੀ ਗਈ? ਰਾਜਨੀਤਿਕ ਲੋਕਾਂ ਨੂੰ ਅੱਜ ਵੀ ਜਿਹੜੇ ਕਿ ਪੰਜ ਸਾਲ ਦੀ ਸਰਵਿਸ ਹੈ ਜਿਨ੍ਹਾਂ ਦੀ, ਉਹਨਾਂ ਨੂੰ ਵੀ ਪੰਜ ਸਾਲ ਦੀ ਸਰਵਿਸ ਤੋਂ ਬਾਅਦ ਓਪੀਐਸ ਉਹਨਾਂ ਨੂੰ ਲਾਗੂ ਕਰ ਦਿੱਤੀ ਜਾਂਦੀ ਹੈ। ਜਿਹੜਾ ਕਿ ਮੁਲਾਜ਼ਮ ਹੈ, ਜਿਹੜਾ ਕਿ ਅਠਵੰਜਾ ਸਾਲ ਦੀ ਨੌਕਰੀ ਤੱਕ, ਅ, ਅਠਵੰਜਾ ਸਾਲ ਦੀ ਉਮਰ ਤੱਕ ਨੌਕਰੀ ਕਰਦਾ ਹੈ, ਉਹਨੂੰ ਐਨਪੀਐਸ ਜਾਂ ਓਪੀਐਸ ਲਾਗੂ ਕੀਤੀ ਗਈ ਹੈ, ਜਿਹੜੀ ਕਿ ਅਖੀਰ ਵਿੱਚ ਜਦੋਂ ਬੰਦਾ ਰਿਟਾਇਰ ਹੋਏਗਾ ਉਦੋਂ ਉਹਨੂੰ ਨਾਮ ਮਾਤਰ ਹੀ ਪੈਨਸ਼ਨ ਮਿਲੇਗੀ, ਜਿਹਦੇ ਨਾਲ ਉਹਦੇ ਹ- ਜਿਹੜਾ ਕਿ ਰੁਜ਼ਗਾਰ ਜਿਹੜਾ ਗੁਜ਼ਾਰਾ ਨਹੀਂ ਹੋ ਸਕਦਾ। ਸਾਡੀ ਮੇਨ ਮੰਗ ਇਹ ਹੈ ਜਿਹੜੀ ਸਾਡੀ ਬਣਦਾ ਹੱਕ ਜਿਹੜੀ ਅ, ਪੁਰਾਣੀ ਪੈਨਸ਼ਨ ਹੈ ਉਹ ਬਹਾਲ ਕੀਤੀ ਜਾਵੇ ਤੇ ਨਿੱਜੀਕਰਨ ਜਿਹੜਾ ਕਿ ਬੰਦ ਕੀਤਾ ਜਾਵੇ।
ਨਾਮ ਹੈ?
ਦੀਪ ਸਿੰਘ, ਇੰਪਲਾਈ ਫੈਡਰੇਸ਼ਨ ਪ੍ਰਧਾਨ।
ਕੀ ਕਹਿਣਾ ਚਾਹੋਗੇ ਜੀ, ਧਰਨਾ ਲਗਾਇਆ ਗਿਆ ਹੈ?
ਸਰ, ਅੱਜ ਪੂਰਾ ਹਿੰਦੁਸਤਾਨ ਬੰਦ ਹੈ, ਭਾਰਤ ਬੰਦ ਹੈ। ਉਸ ਸਰਕਾਰ ਵਿਰੁੱਧ, ਸੈਂਟਰ ਸਰਕਾਰ ਦੇ ਵਿਰੁੱਧ, ਜਿਹੜੀ ਪੂੰਜੀਪਤੀਆਂ ਦੀ ਗੋਦ 'ਚ ਬੈਠ ਕੇ, ਕਹਿ ਸਕਦੇ ਹਾਂ ਵੀ ਗੋਦ 'ਚ ਬੈਠ ਕੇ ਪੂੰਜੀਪਤੀ ਪਤੀਆਂ ਦੇ ਹੱਕ ਵਿੱਚ ਕਾਨੂੰਨ ਬਣਾਉਂਦੀ ਹੈ ਤੇ ਲੋਕ ਮਾਰੂ ਨੀਤੀਆਂ ਤੈਅ ਕਰਦੀ ਹੈ। ਬਸ ਅੱਜ ਪੰਜਾਬ ਸਰਕਾਰ ਦੇ ਵਿਰੁੱਧ, ਸੈਂਟਰ ਸਰਕਾਰ ਦੇ ਵਿਰੁੱਧ ਤਾਂ ਹੀ ਧਰਨੇ ਲਾਏ ਆ, ਪੂਰੇ ਭਾਰਤ ਵਿੱਚ ਲੱਗੇ ਹੋਏ ਆ ਵੀ ਇਹ ਨਿੱਜੀਕਰਨ ਜੋ ਵੀ ਹੈ, ਹਿੰਦੁਸਤਾਨ ਨਿੱਜੀਕਰਨ ਦੇ ਵਿਰੁੱਧ ਮਤਲਬ ਅਸੀਂ ਲੜ ਰਹੇ ਹਾਂ। ਅੱਜ ਸਟੈਪ ਬਾਈ ਸਟੈਪ ਵੱਧਦਾ ਜਾ ਰਿਹਾ ਹੈ ਨਿੱਜੀਕਰਨ ਵਾਲੇ ਪਾਸੇ, ਕਾਰਪੋਰੇਸ਼ਨਾਂ ਨੂੰ ਪਹਿਲ ਦਿੱਤੀ ਜਾ ਰਹੀ ਹੈ। ਮੁਲਾਜ਼ਮ ਵਰਗ ਬਹੁਤ ਔਖਾ ਹੈ। ਪੁਰਾਣੀ ਪੈਨਸ਼ਨ ਸਾਡੀ ਬਿਲਕੁਲ ਬਹਾਲ ਨਹੀਂ ਕੀਤੀ ਜਾ ਰਹੀ। ਦੋ ਹਜ਼ਾਰ ਚਾਰ ਵਿੱਚ ਪੈਨਸ਼ਨ ਹੈਗੀ ਸੀ ਲੱਗੀ ਹੋਈ, ਉਸ ਤੋਂ ਬਾਅਦ ਨਵੀਂ ਭਰਤੀ ਹੋਈ ਹੈ, ਉਹਨਾਂ ਨੂੰ ਕੁਛ ਵੀ ਲੈਣਾ ਦੇਣਾ ਨਹੀਂ ਉਸ ਪੈਨਸ਼ਨ ਦੇ ਵਿੱਚੋਂ। ਇਹ ਵੇਖ ਲਓ ਵੀ ਅੱਜ ਸਾਡੇ ਹੱਕ ਕਿੰਨੇ ਖੋਹੇ ਜਾ ਰਹੇ ਆ। ਬੁਢਾਪਾ ਜਿਹੜਾ ਸਨਮਾਨ ਹੈਗਾ ਹੈ, ਪੁਰਾਣੀ ਪੈਨਸ਼ਨ, ਉਹ ਨਹੀਂ ਬਹਾਲ ਹੋ ਰਹੀ ਸਾਡੀ। ਉਹਦੇ ਵਿਰੁੱਧ ਅਸੀਂ ਧਰਨੇ ਲਾਏ ਆ, ਮੁਜ਼ਾਹਰੇ ਕੀਤੇ ਆ, ਪਰ ਸਰਕਾਰਾਂ ਸੁਣ ਨਹੀਂ ਰਹੀਆਂ। ਤੁਹਾਡੇ ਮੀਡੀਆ ਰਾਹੀਂ ਇਹ ਬੇਨਤੀ ਕਰੂੰਗਾ ਵੀ ਅਸੀਂ ਤਿੱਖਾ ਸੰਘਰਸ਼ ਕਰਾਂਗੇ ਜੇ ਸਾਡੀਆਂ ਇਹ ਮੰਗਾਂ ਪੂਰੀਆਂ ਨਾ ਹੋਈਆਂ ਤਾਂ। ਨਿੱਜੀਕਰਨ ਵਾਲੇ ਪਾਸੇ, ਨਿੱਜੀਕਰਨ ਬੰਦ ਕਰੋ, ਬਸ ਰੁਜ਼ਗਾਰ ਦਾ ਪ੍ਰਬੰਧ ਕਰੋ, ਸਾਡਾ ਇਹੋ ਮੇਨ ਨਾਅਰਾ ਹੈ ਜੀ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।